ਵਾਹਿਗੁਰੂ ਵਾਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਆਓ ਅੱਜ ਆਪਾਂ ਮਾਲਕ ਦੀ ਬਾਣੀ ਦਾ ਫਿਰ ਆਨੰਦ ਮਾਣੀਏ, ਜੋ ਜਪਜੀ ਸਾਹਿਬ ਜੀ ਦੀ ਮਾਲਕ ਨੇ ਆਰੰਭਤਾ ਕਰਾਈ ਆ। ਸੋ ਆਓ ਉਸ ਵਿੱਚ ਮਾਲਕ ਦੀ ਬਾਣੀ ਦਾ ਆਨੰਦ ਮਾਣੀਏ। ਆਪਾਂ ਅੱਜ ਵਾਹਿਗੁਰੂ ਜੀ ਚਾਰ ਪੌੜੀਆਂ ਦੀ ਪਹਿਲਾਂ ਵਿਚਾਰ ਮਾਲਕ ਨੇ ਕਰਵਾਈ ਸੀ। ਸੋ ਅੱਜ ਪੰਜਵੀਂ ਪੌੜੀ ਦੀ ਵਿਚਾਰ ਮਾਲਕ ਖੁਦ ਆਪ ਵਿੱਚ ਵਰਤ ਕੇ ਆਪ ਹੀ ਕਰਵਾ ਲੈਣ। ਜਪਜੀ ਸਾਹਿਬ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਕਾਲ ਪੁਰਖ ਰੂਪ ਅੱਜ ਆਪਾਂ ਨੂੰ ਸਮਝਾ ਰਹੇ ਨੇ। ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੋ ਪਰਮਾਤਮਾ ਹੈ ਵਾਹਿਗੁਰੂ ਜੀ, ਨਾ ਉਹਨੂੰ ਥਾਪਿਆ ਨਹੀਂ ਜਾ ਸਕਦਾ, ਮਤਲਬ ਉਹਨੂੰ ਬਣਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਮਾਲਕ ਜੂਨਾਂ ਤੋਂ ਰਹਿਤ ਆ, ਉਹ ਜੂਨ ਦੇ ਵਿੱਚ ਨਹੀਂ ਆਉਂਦਾ। ਨਾ ਉਸਦਾ ਕੋਈ ਮਾਂ, ਨਾ ਕੋਈ ਪਿਓ, ਤੇ ਨਾ ਹੀ ਉਹ ਵਾਹਿਗੁਰੂ ਜੀ ਨਾਦ ਦੁਆਰਾ ਪੈਦਾ ਹੋਇਆ। ਇੱਕ ਨਾਦੀ ਪੁੱਤਰ, ਇੱਕ ਬਿੰਦੀ ਪੁੱਤਰ ਕਹਿੰਦੇ ਆ ਨਾ ਆਪਾਂ ਜਿੱਦਾਂ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਨਾ ਨਾਦ ਵਿੱਚ ਆਉਂਦਾ, ਨਾ ਤਾਂ ਬਿੰਦ ਵਿੱਚ। ਨਾ ਉਹ ਨਾਦ ਦੁਆਰਾ ਮਤਲਬ ਪ੍ਰਗਟ ਹੋਇਆ ਸੀ ਤੇ ਨਾ ਉਹ ਬਿੰਦ ਦੁਆਰਾ। ਉਹ ਅਕਾਲ ਪੁਰਖ ਆਪਣੇ ਆਪ ਹੀ ਸਵੈ ਭੰਗ ਹੈ, ਗੁਰ ਪ੍ਰਸਾਦ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਵਾਹਿਗੁਰੂ ਜੀ ਮਿਲਦਾ ਹੈ ਤੇ ਉਹ ਸਵੈ ਪ੍ਰਕਾਸ਼ ਆ, ਆਪਣੇ ਆਪ ਹੀ ਉਹ ਪੈਦਾ ਹੋਇਆ ਹੈ। ਉਸ ਨੂੰ ਥਾਪਿਆ ਨਹੀਂ ਜਾ ਸਕਦਾ ਹੈ, ਨਾ ਉਹ ਪੈਦਾ ਕੀਤਾ ਜਾ ਸਕਦਾ ਹੈ, ਤੇ ਨਾ ਹੀ ਵਾਹਿਗੁਰੂ ਜੀ ਕੀਤਾ ਨਾ ਹੋਏ, ਤੇ ਨਾ ਉਸ ਨੂੰ ਕੋਈ ਬਣਾਇਆ ਜਾ ਸਕਦਾ ਹੈ, ਕਿਉਂਕਿ ਵਾਹਿਗੁਰੂ ਜੀ ਅਕਾਲ ਪੁਰਖ ਖੁਦ ਕਰਤਾ ਪੁਰਖ ਨੇ। ਅੱਗੇ ਮਾਲਕ ਕਹਿ ਰਹੇ ਨੇ, ਆਪੇ ਆਪ ਨਿਰੰਜਨ ਸੇ, ਉਹ ਨਿਰੋਲ ਆਪ ਹੀ ਆਪ ਹੈ, ਉਹ ਆਪਣੇ ਆਪ ਹੀ ਬਣੇ ਨੇ। ਉਹ ਅਕਾਲ ਪੁਰਖ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਵਾਹਿਗੁਰੂ ਜੀ। ਉਸ ਨੂੰ ਕੋਈ ਵਿਕਾਰਾਂ ਦਾ ਡਰ ਨਹੀਂ, ਕਿਉਂਕਿ ਨਿਰਭਉ ਨਿਰਵੈਰ ਨੇ। ਉਹ ਆਪਣੇ ਆਪ ਤੋਂ ਪੈਦਾ ਹੋਏ ਨੇ, ਆਪਣੇ ਆਪ ਹੀ ਉਹਨਾਂ ਨੇ ਆਪਣੇ ਆਪ ਨੂੰ ਹੀ ਸਾਜਿਆ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਸ ਮਨੁੱਖ ਉਸ ਅਕਾਲ ਪੁਰਖ ਨੂੰ ਜਿਨ੍ਹਾਂ ਨੇ ਵਾਹਿਗੁਰੂ ਜੀ ਉਸ ਨੂੰ ਧਿਆਇਆ, ਉਸ ਨੂੰ ਸਿਮਰਿਆ ਹੈ, ਜਿਨ੍ਹਾਂ ਨੇ ਉਸ ਦੀ ਸਿਫਤ ਸ਼ਲਾਘਾ ਕਰੀ ਹੈ, ਉਹ ਵਾਹਿਗੁਰੂ ਜੀ ਉਹਨਾਂ ਨੂੰ ਵਡਿਆਈ ਮਿਲੀ ਆ, ਲੋਕ ਤੇ ਵੀ ਤੇ ਪਰਲੋਕ ਦੇ ਵਿੱਚ ਵੀ, ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਸਿਮਰਿਆ ਹੈ। ਮਤਲਬ ਹੁਣ ਸਿਮਰਿਆ ਵਾਹਿਗੁਰੂ ਜੀ, ਦੇਖੀਏ ਅਸੀਂ ਸਿਮਰਿਆ, ਅਸੀਂ ਨਹੀਂ ਸਿਮਰਿਆ ਜੀ। ਜਦੋਂ ਅਕਾਲ ਪੁਰਖ ਸਾਨੂੰ ਅੰਦਰੋਂ ਐਨ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਾਉਣਗੇ ਨਾ, ਅਸੀਂ ਉਸ ਨੂੰ ਚੇਤੇ ਕਰਾਂਗੇ, ਉਹਦਾ ਸਿਮਰਨ ਕਰਾਂਗੇ, ਫਿਰ ਉਹ ਪਰਮਾਤਮਾ ਅਗੰਮੀ ਖੇਡ ਵਰਤਦੀ ਆ। ਇੱਥੇ ਮਾਲਕ ਨੇ ਜਿਨ੍ਹਾਂ ਨੇ ਸਿਮਰਿਆ ਹੈ, ਆਪਾਂ ਉਹਨਾਂ ਨੂੰ ਚਲੋ ਉਹਨਾਂ ਦੇ ਜੀਵਨ ਦੇ ਵਿੱਚ ਝਾਤੀ ਮਾਰੀਏ। ਜਿੱਦਾਂ ਆਪਣਾ ਧਰੂ ਪ੍ਰਹਿਲਾਦ ਜੀ ਨੇ, ਧਰੂ ਜੀ ਨੇ ਵੀ ਤੇ ਪ੍ਰਹਿਲਾਦ ਭਗਤ ਜੀ ਨੇ ਵੀ ਸਿਮਰਿਆ ਉਹਨਾਂ ਨੂੰ। ਸੋ ਉੱਥੇ ਨਾ ਤਾਂ ਵਾਹਿਗੁਰੂ ਜੀ ਕੋਈ ਦੁਨਿਆਵੀ ਰਿਸ਼ਤਾ ਕੰਮ ਕਰ ਆਉਂਦਾ ਹੈ, ਕਿਉਂਕਿ ਉਹ ਪ੍ਰੇਮ ਹੀ ਇੱਕ ਇਹੋ ਜਿਹਾ ਹੈ, ਉਹ ਸਿਰਫ ਅਕਾਲ ਪੁਰਖ ਨਾਲ ਹੀ ਪ੍ਰੇਮ ਰਹਿ ਜਾਂਦਾ। ਨਾ ਉੱਥੇ ਮੋਹ ਆ, ਨਾ ਲੋਭ ਆ, ਨਾ ਹੰਕਾਰ, ਤਾਂ ਵਾਹਿਗੁਰੂ ਜੀ ਕਿੱਥੇ ਹੋਣਾ। ਉਸ ਪੰਜੇ ਵਿਕਾਰਾਂ ਤੋਂ ਉੱਪਰ ਉੱਠ ਕੇ ਹੀ ਉਸ ਪਰਮਾਤਮਾ ਨੂੰ ਸਿਮਰਿਆ ਜਾ ਸਕਦਾ ਹੈ। ਭਗਤ ਕਬੀਰ ਜੀ ਨੇ ਸਿਮਰਿਆ ਸੀ, ਬੜੇ ਬੜੇ ਰਾਜੇ ਮਹਾਰਾਜਿਆਂ ਨਾਲ ਦੇਖੋ ਕਿੰਨਾ ਕੁਛ ਉਹਨਾਂ ਦੇ ਉੱਤੇ ਤਸ਼ੱਦਦ ਹੋਇਆ ਸੀ, ਸੋ ਉਹਨਾਂ ਨੇ ਸਿਮਰਿਆ ਹੈ। ਨਾ ਭਗਤ ਨਾਮਦੇਵ ਜੀ ਹੋਏ ਨੇ, ਆਪਣੇ ਭਗਤਾਂ ਨੇ ਪ੍ਰੈਕਟੀਕਲ ਵਾਹਿਗੁਰੂ ਜੀ ਰੱਖਿਆ ਹੈ ਜੋ ਉਹਨਾਂ ਨਾਲ ਹੋਇਆ ਹੈ। ਸੋ ਉਹਨਾਂ ਭਗਤਾਂ ਮਹਾਂਪੁਰਖਾਂ ਨੇ ਉਸ ਅਕਾਲ ਪੁਰਖ ਨੂੰ ਸੇਵਿਆ ਹੈ, ਸਿਮਰਿਆ ਹੈ, ਤੇ ਉਹਨਾਂ ਨੂੰ ਹੀ ਫਿਰ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਅੱਗੇ ਮਾਲਕ ਸਮਝਾ ਰਹੇ ਨੇ, ਕਹਿੰਦੇ ਨਾਨਕ ਗਾਵੀਐ ਗੁਣ ਨਿਧਾਨ। ਕਹਿੰਦੇ ਆਓ ਅਸੀਂ ਵੀ ਉਸ ਅਕਾਲ ਪੁਰਖ ਜਿਹੜਾ ਗੁਣਾਂ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਆ, ਜੋ ਹਰੀ ਆ, ਜਿਹੜਾ ਗੁਣਾਂ ਦਾ ਖਜ਼ਾਨਾ, ਜਿਨ੍ਹਾਂ ਦੇ ਵਿੱਚ ਅਨੇਕਾਂ ਹੀ ਗੁਣ ਨੇ ਵਾਹਿਗੁਰੂ ਜੀ, ਆਓ ਉਹਨਾਂ ਦੀ ਸਿਫਤ ਸਲਾਹ ਕਰੀਏ। ਹੁਣ ਇੱਥੇ ਸਿਫਤ ਸਲਾਹ ਕਰੀਏ ਆਇਆ ਤੇ ਸਿਫਤ ਸਲਾਹ ਕਰੀਏ ਕਿੱਦਾਂ? ਇਹ ਨਹੀਂ ਹੈਗਾ ਵਾਹਿਗੁਰੂ ਜੀ ਕਿ ਸਿਫਤ ਸਲਾਹ ਇੱਦਾਂ ਹੀ ਬਸ ਅਸੀਂ ਜਿਵੇਂ ਚਲੋ ਮਾਲਕ ਨੇ ਲਾਏ ਹੋਏ ਆ, ਲੱਗੇ ਰਹਿਣਾ ਵੀ ਚਾਹੀਦਾ, ਪਰ ਇੱਥੇ ਵਾਹਿਗੁਰੂ ਜੀ ਇੱਕ ਮਨ ਇੱਕ ਚਿੱਤ ਹੋ ਕੇ ਹੀ ਉਸ ਅਕਾਲ ਪੁਰਖ ਨੂੰ ਸਿਮਰਿਆ ਜਾ ਸਕਦਾ ਹੈ, ਉਹਦੀ ਸਿਫਤ ਸ਼ਲਾਘਾ ਕਰੀ ਜਾ ਸਕਦੀ ਹੈ। ਸੋ ਸਾਡੇ ਚਿੱਤ ਵਿੱਚ ਕੀ ਮਾਲਕ ਦੇ ਪ੍ਰਤੀ ਕਿੰਨਾ ਕੁ ਪਿਆਰ ਆ, ਵਾਹਿਗੁਰੂ ਜੀ ਸਾਡਾ ਪਿਆਰ ਦੇਖਦੇ ਨੇ। ਸੱਚੀ ਸਿਫਤ ਸ਼ਲਾਘਾ ਕਰਨੀ, ਨਾ ਕਿ ਅਸੀਂ ਲੋਕ ਦਿਖਾਵਾ ਪ੍ਰਤੀ, ਜਿੱਦਾਂ ਲੋਕ ਦਿਖਾਵਾ ਨਹੀਂ ਸਾਡਾ ਹੋਣਾ ਚਾਹੀਦਾ ਵਿੱਚ, ਤੇ ਨਾ ਹੀ ਸਾਡੀ ਉਸ ਵਿੱਚ ਕੋਈ ਮੰਗ ਹੋਣੀ ਚਾਹੀਦੀ ਆ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਅਸੀਂ ਅੰਦਰੋਂ ਕੋਈ ਵੀ ਖੁਆਇਸ਼ ਤੋਂ ਬਿਨਾਂ ਉਸ ਅਕਾਲ ਪੁਰਖ ਨਾਲ ਪ੍ਰੇਮ ਰੱਖ ਕੇ ਮਨ ਵਿੱਚ, ਫਿਰ ਉਸ ਨੂੰ ਵਾਹਿਗੁਰੂ ਜੀ ਦੀ ਸਿਫਤ ਸ਼ਲਾਘਾ ਹੁੰਦੀ ਹੈ। ਪਰ ਉਹ ਗੁਰੂ ਪ੍ਰਸਾਦ ਦੀ ਕਿਰਪਾ ਨਾਲ ਹੀ ਸਿਫਤ ਸਲਾਹ ਕਰ ਸਕਦੇ ਹਾਂ ਆਪਾਂ। ਉਹ ਅਕਾਲ ਪੁਰਖ ਵਾਹਿਗੁਰੂ ਜੀ ਹੀ ਸਾਨੂੰ ਸਿਫਤ ਸਲਾਹ ਕਰਨ ਜੋਗਾ ਬਣਾਉਣ। ਜੇ ਉਹ ਬਲ ਬਖਸ਼ਣਗੇ ਫੇਰ ਹੀ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸ਼ਲਾਘਾ ਕਰਾਂਗੇ। ਮਾਲਕ ਕਰਵਾ ਲੈਣ ਫੇਰ ਇਹ ਹੁੰਦੀ ਹੈ ਵਾਹਿਗੁਰੂ ਜੀ। ਗਾਵੀਐ ਸੁਣੀਐ ਮਨ ਰਖੀਐ ਭਾਉ। ਆਓ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਈਏ ਤੇ ਸੁਣੀਏ। ਗੁਣ ਗਾਉਣੇ ਆ ਤੇ ਸੁਣਨੇ ਆ ਹੁਣ ਇੱਥੇ, ਅਤੇ ਆਪਣੇ ਮਨ ਵਿੱਚ ਉਸਦਾ ਪ੍ਰੇਮ ਟਿਕਾਉਣਾ ਕਿੱਦਾਂ ਹੁਣ ਵਾਹਿਗੁਰੂ ਜੀ ਦੇਖੋ ਆਈ ਆ, ਗਾਵੀਐ ਸੁਣੀਐ ਮਨ, ਮਨ ਵਿੱਚ ਮੰਮਾ ਨੰਨੇ ਨੂੰ ਸਿਹਾਰੀ ਹੈ ਵਾਹਿਗੁਰੂ ਜੀ। ਇੱਥੇ ਮਨ ਦੇ ਨੰਨੇ ਦੇ ਸਿਹਾਰੀ ਤਾਂ ਵਿੱਚ ਆਊਗਾ, ਮਨ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਹਿਲਾਂ ਵਾਹਿਗੁਰੂ ਜੀ ਗਾਉਣਾ ਹੈ। ਹੁਣ ਗਾਉਣਾ ਕਿੱਦਾਂ ਹੈ ਉਹ ਆਪਾਂ ਨੂੰ ਆਪਣੇ ਭਾਈ ਸਾਹਿਬ ਵੀ ਦੱਸਦੇ ਨੇ, ਹੈ ਨਾ। ਕੰਨਾਂ ਨਾਲ ਸੁਣਨਾ ਹੈ ਉਸ ਅਕਾਲ ਪੁਰਖ ਨੂੰ, ਰਸਨਾ ਨਾਲ ਗਾਉਣਾ ਹੈ, ਕੰਨਾਂ ਨਾਲ ਸੁਣਨਾ ਹੈ। ਗਾਵੀਐ ਫਿਰ ਸੁਣੀਐ, ਫਿਰ ਮਨ ਵਿੱਚ ਪ੍ਰੇਮ ਰੱਖ ਕੇ ਅਕਾਲ ਪੁਰਖ ਨੂੰ ਸਿਮਰਿਆ ਜਾਣਾ ਵਾਹਿਗੁਰੂ ਜੀ। ਉਸ ਨੂੰ ਧਿਆਈਏ, ਉਸ ਅਕਾਲ ਪੁਰਖ ਦੇ ਗੁਣ ਗਾਈਏ। ਗੁਣੀ ਨੇ ਜੋ ਅਸੀਂ ਚਾਹੇ ਸਿਮਰਨ ਦੁਆਰਾ ਕਰ ਰਹੇ ਹਾਂ ਜਾਂ ਉਸ ਅਕਾਲ ਪੁਰਖ ਦੀ ਅਗੰਮੀ ਅਗਾਧ ਬੋਧ ਬਾਣੀ ਦੀ ਵਿਚਾਰ ਜਾਂ ਉਸ ਦੀ ਬਾਣੀ ਅਸੀਂ ਪੜ੍ਹ ਰਹੇ ਹਾਂ, ਪਰ ਪੜ੍ਹ ਕੇ ਮੰਨਣ ਦਾ ਵਿਸ਼ਾ ਵਾਹਿਗੁਰੂ ਜੀ ਇੱਥੇ। ਜੇ ਅਸੀਂ ਪੜ੍ਹ ਹੀ ਰਹੇ ਹਾਂ ਤਾਂ ਸਾਡਾ ਵਾਹਿਗੁਰੂ ਜੀ ਉਹ ਇੱਕ ਮਾਫ ਕਰਨਾ ਕਰਮਕਾਂਡ ਹੀ ਆ ਵੀ ਅਸੀਂ ਨਿਤਨੇਮ ਕਰ ਲਿਆ ਰੋਜ਼ ਦਾ। ਬਾਣੀ ਨੂੰ ਵਾਹਿਗੁਰੂ ਜੀ ਮਾਲਕ ਆਪਾਂ ਨੂੰ ਵਿਦਵਾਨ ਵੀ ਕਹਿੰਦੇ ਨੇ, ਜੋ ਸਾਡੇ ਹੋਏ ਨੇ ਸੰਤ ਮਸਕੀਨ ਸਿੰਘ ਜੀ ਹੋਏ ਨੇ, ਹੈ ਨਾ, ਤੇ ਉਹ ਇਸ ਟਾਈਮ ਭਾਈ ਪਿੰਦਰਪਾਲ ਜੀ ਚੱਲ ਰਹੇ ਨੇ। ਸੋ ਉਹਨਾਂ ਦਾ ਵੀ ਇਹੀ ਕਥਨ ਆ ਵੀ ਬਾਣੀ ਨੂੰ ਚੱਬ ਚੱਬ ਕੇ ਪੜ੍ਹੀਏ, ਚੱਬ ਚੱਬ ਕੇ। ਕਿੱਦਾਂ ਮਤਲਬ ਹਰ ਇੱਕ ਪੰਕਤੀ ਨੂੰ ਉੱਥੇ ਰੋਕੀਏ, ਉਸ ਪੰਕਤੀ ਦੀ ਮਾਲਕ ਕਹਿ ਕੀ ਰਹੇ ਨੇ ਉਸਨੂੰ ਚੰਗੀ ਤਰ੍ਹਾਂ ਵਾਚੀਏ ਉਸਨੂੰ।
ਫਿਰ ਉਸਨੂੰ ਪੀਏ ਅੰਦਰ, ਫਿਰ ਪੀਣਾ ਉਸ ਸ਼ਬਦ ਨੂੰ ਕਿ ਮਾਲਕ ਕਹਿ ਕੀ ਰਿਹਾ, ਉਹਨਾਂ ਨੂੰ ਸਮਝ ਸਮਝ ਕੇ ਚੱਲਣਾ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਅੱਜ ਹੀ ਜਪਜੀ ਸਾਹਿਬ ਦਾ ਪਾਠ ਮੈਂ 10 ਮਿੰਟਾਂ, 15 ਮਿੰਟਾਂ, 20 ਮਿੰਟਾਂ ਵਿੱਚ ਕਰਨਾ, ਅੱਧੇ ਘੰਟੇ 'ਚ ਕਰਨਾ। ਨਹੀਂ ਵਾਹਿਗੁਰੂ, ਰੋਜ਼ ਦੀਆਂ ਅਸੀਂ ਇੱਕ ਪੌੜੀ ਵੀ ਕਰੀਏ ਨਾ, ਪਰ ਉਸਨੂੰ ਕਰੀਏ ਅੰਦਰ ਵਸਾ ਕੇ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਬੜੇ ਖੁਸ਼ ਹੁੰਦੇ ਨੇ। ਕਿਉਂਕਿ ਜੋ ਮਾਲਕ ਦਾ, ਜੋ ਹਰ ਕਾ ਪਿਆਰਾ ਹੈ ਨਾ, ਉਹ ਸਭਨਾ ਕਾ ਪਿਆਰਾ ਹੈ। ਕਿ ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਪਿਆਰੇ ਹੋਵਾਂਗੇ ਨਾ, ਪਿਆਰ ਤਾਂ ਹੀ ਬਣਨਾ ਜਦੋਂ ਉਸ ਪਰਮਾਤਮਾ ਦੀ ਜੋ ਪ੍ਰੈਕਟੀਕਲ ਮਾਲਕ ਨੇ ਸਾਨੂੰ 1430 ਅੰਗਾਂ ਦੇ ਵਿੱਚ ਮਾਲਕ ਸਾਨੂੰ ਦੇ ਕੇ ਗਏ ਨੇ ਲਿਖ ਕੇ, ਸੋ ਜਦ ਤੱਕ ਉਸਨੂੰ ਪੜ੍ਹ ਕੇ ਉਸ ਦੇ ਉੱਤੇ ਚੱਲਾਂਗੇ ਨਹੀਂ, ਅਮਲ ਨਹੀਂ ਕਰਾਂਗੇ ਨਾ, ਤਦ ਤੱਕ ਵਾਹਿਗੁਰੂ ਜੀ ਸਾਡਾ ਪੜ੍ਹਨਾ ਤੇ ਸੁਣ ਕੇ ਛੱਡ ਦੇਣਾ ਇੱਕ ਕਰਮਕਾਂਡ ਹੀ ਬਣਿਆ ਰਹਿ ਜਾਊਗਾ। ਸੋ ਮਾਲਕ ਦੇ ਅਸੀਂ ਉਸ ਅਕਾਲ ਪੁਰਖ ਦੇ ਗੁਣ ਗਾਈਏ, ਉਸ ਨੂੰ ਪ੍ਰੇਮ, ਉਸ ਨੂੰ ਪਿਆਰ ਨਾਲ ਸਿਮਰੀਏ, ਉਸਦੇ ਸਾਡੇ ਅੰਦਰ ਫਿਰ ਪ੍ਰੇਮ ਟਿਕ ਜੂਗਾ ਜਦੋਂ ਅਸੀਂ ਉਸ ਅਕਾਲ ਪੁਰਖ ਨਾਲ ਗੱਲਾਂ ਕਰ ਕਰਕੇ ਬਾਣੀ ਨਾਲ ਅਸੀਂ ਅੱਗੇ ਚੱਲਾਂਗੇ। ਅੱਗੇ ਮਾਲਕ ਕਹਿ ਰਿਹਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਕਹਿੰਦੇ ਫਿਰ ਜੇ ਸਾਡੇ ਜਦੋਂ ਅਸੀਂ ਮਾਲਕ ਦੀ ਬਾਣੀ ਨੂੰ ਗਾਵਾਂਗੇ, ਸੁਣਾਂਗੇ, ਮਨ ਵਿੱਚ ਵਸਾ ਕੇ ਪ੍ਰੇਮ ਪਾ ਕੇ ਚੱਲਾਂਗੇ ਨਾ, ਤਾਂ ਵਾਹਿਗੁਰੂ ਜੀ ਸਾਡੇ ਅੰਦਰੋਂ ਜਿਹੜੇ ਦੁੱਖ ਦਰਦ ਕਲੇਸ਼ ਨੇ ਜਿਹੜੇ ਸਾਡੇ ਅੰਦਰ ਇਹ ਪੰਜਾਂ ਨੇ ਸਾਨੂੰ ਭਾਜੜ ਪਾਈ ਹੋਈ ਆ ਨਾ, ਕਦੇ ਸਾਡੇ ਅੰਦਰ ਕੋਈ ਫੁਰਨਾ ਆ ਰਿਹਾ, ਕਦੇ ਕੋਈ ਆ ਰਿਹਾ, ਸੋ ਫਿਰ ਸਾਡੇ ਉਹ ਦੁੱਖ ਨੇ ਉਹ ਵਾਹਿਗੁਰੂ ਜੀ ਜਦੋਂ ਫੁਰਨਿਆਂ ਦੇ ਵਿੱਚ ਮਨ ਆ ਤਾਂ ਉਹ ਦੁੱਖ ਦੇ ਵਿੱਚ ਨੇ। ਕਿਉਂਕਿ ਦੇਖੋ ਵਾਹਿਗੁਰੂ ਜੀ, ਜਾਂ ਤਾਂ ਮਨ ਵਰਤਮਾਨ 'ਚ ਤਾਂ ਕਦੇ ਆਏ ਨਹੀਂ, ਜਾਂ ਤਾਂ ਭਵਿੱਖ ਕਾਲ ਦੀਆਂ ਯਾਦਾਂ ਵਿੱਚ ਹੁੰਦਾ ਅਤੇ ਜਾਂ ਫਿਰ ਭੂਤਕਾਲ ਦੀਆਂ ਯਾਦਾਂ 'ਚ, ਜੋ ਬੀਤਿਆ ਹੋਇਆ ਜਾਂ ਉਸ ਨੂੰ ਯਾਦ ਕਰ ਕਰਕੇ ਇਹ ਮਤਲਬ ਸੋਚੀ ਜਾਂਦਾ, ਮਨ ਵਿਚਾਰ ਲਈ ਜਾਂਦਾ ਹੈ ਨਾ, ਜਾਂ ਜਿਹੜਾ ਆਉਣਾ ਜੋ ਕਰਨਾ ਸੀ ਜਾਂ ਉਹਦੇ ਵਿੱਚ। ਅਤੇ ਜਿੱਦਣ ਸਾਡਾ ਮਨ ਵਾਹਿਗੁਰੂ ਜੀ ਵਰਤਮਾਨ ਦੇ ਵਿੱਚ ਆ ਗਿਆ, ਸੋ ਉਸ ਦਿਨ ਹੀ ਅਕਾਲ ਪੁਰਖ ਦੀ ਕਿਰਪਾ ਨਾਲ ਵਰਤਮਾਨ ਦੇ ਵਿੱਚ, ਪਰ ਉਸ ਅਕਾਲ ਪੁਰਖ ਨੂੰ ਅਸੀਂ ਚੇਤੇ ਕਰੀਏ, ਨਾ ਕਿ ਵਰਤਮਾਨ ਦੇ ਵਿੱਚ ਅਸੀਂ ਉਹ ਕੰਮ ਕਰਦੇ ਹੋਈਏ ਕੋਈ ਦੁਨਿਆਵੀ, ਫਿਰ ਨਹੀਂ ਗੱਲ ਬਣਨੀ। ਅਕਾਲ ਪੁਰਖ ਨੂੰ ਚੇਤੇ ਕਰਨਾ ਵਰਤਮਾਨ ਦੇ ਵਿੱਚ ਆ ਕੇ, ਮਤਲਬ ਜੇ ਇਸ ਟਾਈਮ ਵੀ ਅਸੀਂ ਸੋਚ ਸਮਝ ਦੇ ਵਿੱਚ ਅਕਾਲ ਪੁਰਖ ਨੂੰ ਧਿਆ ਰਹੇ ਹਾਂ ਨਾ, ਜਿੱਦਾਂ ਕਿ ਅਸੀਂ ਬਾਣੀ ਪੜ੍ਹਦੇ ਸਾਡਾ ਮਨ ਦਸਾਂ ਪਾਸੇ ਭੱਜਦਾ, ਜੇ ਇੱਕ ਮਨ ਇੱਕ ਚਿੱਤ ਹੋ ਕੇ ਧਿਆਵਾਂਗੇ, ਅਕਾਲ ਪੁਰਖ ਨੂੰ ਸਿਮਰਾਂਗੇ ਨਾ, ਫਿਰ ਉਹ ਅਕਾਲ ਪੁਰਖ ਸਾਡੇ ਜਿਹੜੇ ਅੰਦਰ ਦੁੱਖ ਦਰਦ ਕਲੇਸ਼ ਸਾਡੇ ਅੰਦਰ ਜਿਹੜੇ ਚੱਲ ਰਹੇ ਨੇ ਨਾ, ਉਹ ਵਾਹਿਗੁਰੂ ਜੀ ਜਿਹੜਾ ਝੋਰਾ ਲੱਗਿਆ ਹੋਇਆ ਸਾਨੂੰ ਉਹ ਖਤਮ ਹੋ ਜਾਊਗਾ। ਫਿਰ ਸੁੱਖ ਸਾਡੇ ਹਿਰਦੇ ਵਿੱਚ ਵਸ ਜਾਊਗਾ। ਸੁੱਖ ਵਾਹਿਗੁਰੂ ਜੀ ਦੇਖੋ, ਦੁੱਖ ਸੁੱਖ ਤਾਂ ਸਾਡੇ ਆਮ ਜ਼ਿੰਦਗੀ ਦੇ ਇੱਕ ਕੱਪੜੇ ਹੀ ਨੇ ਵਾਹਿਗੁਰੂ। ਮਾਲਕ ਬਾਣੀ ਵੀ ਕਹਿੰਦੀ ਆ ਨਾ ਵੀ ਦੁੱਖ ਆਪਣੇ ਇਹ ਦੋਏ ਸਾਡੇ ਕੱਪੜੇ ਹੀ ਨੇ, ਦੁੱਖ ਵੀ ਆਉਣੇ ਜ਼ਿੰਦਗੀ 'ਚ, ਸੁੱਖ ਵੀ ਆਉਣੇ ਆ। ਪਰ ਇੱਥੇ ਕਿਹੜੇ ਸੁੱਖ ਦੀ ਗੱਲ ਹੋ ਰਹੀ ਹੈ? ਇੱਥੇ ਸਾਡੇ ਆਤਮਿਕ ਸੁੱਖ ਦੀ ਗੱਲ ਮਹਾਰਾਜ ਸਮਝਾ ਰਹੇ ਨੇ ਸਾਨੂੰ ਕਿ ਤੁਹਾਡੇ ਹਿਰਦੇ ਵਿੱਚ ਸੁੱਖ ਨੇੜੇ ਹਿਰਦੇ ਵਿੱਚ ਵਸਾ ਲੈਂਦਾ, ਵਸ ਜਾਣਗੇ, ਦੁੱਖ ਸੁੱਖ ਘਰ ਲੈ ਜਾਏ। ਕਹਿੰਦੇ ਆਪਣੇ ਹਿਰਦੇ ਵਿੱਚ ਉਸ ਅਕਾਲ ਪੁਰਖ ਨੂੰ ਗਾ ਕੇ, ਸੁਣ ਕੇ, ਉਹਨੂੰ ਪਿਆਰ ਕਰਕੇ ਆਪਣੇ ਅੰਦਰ ਸੁੱਖ ਵਸਾ, ਤੇਰੇ ਅੰਦਰ ਆਤਮਿਕ ਸ਼ਾਂਤੀ ਆਵੇ। ਅੱਗੇ ਮਾਲਕ ਸਮਝਾ ਰਹੇ ਨੇ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਕਹਿੰਦੇ ਉਹ ਪਰ ਉਸ ਰੱਬ ਦਾ ਨਾਮ ਕਹਿੰਦੇ ਗਿਆਨ ਗੁਰੂ ਦੀ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰੂ ਦੀ ਰਾਹੀਂ ਇਹ ਪ੍ਰਤੀਤ ਆਉਂਦੀ ਹੈ ਕਿ ਉਹ ਹਰੀ ਸਭ ਥਾਂ ਵਿਆਪਕ ਹੈ। ਵਾਹਿਗੁਰੂ ਜੀ ਗੁਰਮੁਖ ਨਾਦੰ ਗੁਰਮੁਖ ਵੇਦੰ, ਇੱਥੇ ਵਾਹਿਗੁਰੂ ਜੀ ਗੁਰਮੁਖ ਨਾਦ ਦੀ ਗੱਲ ਹੋ ਰਹੀ ਹੈ। ਇੱਥੇ ਨਾਦ ਜਾਂ ਤਾਂ ਕਹਿੰਦੇ ਉਸ ਜੋ ਆਪਾਂ ਨਾਦ ਦੀ ਗੱਲ ਕਰਦੇ ਹੁੰਦੇ ਹਾਂ ਨਾ, ਸਿਮਰਨ ਦੁਆਰਾ ਜੋ ਸਾਡੇ ਉੱਤੇ ਮਹਾਰਾਜ ਕਿਰਪਾ ਕਰਨਗੇ, ਉਹ ਨਾਦ। ਤੇ ਗੁਰਮੁਖ ਵੇਦੰ, ਵੇਦਾਂ ਦੁਆਰਾ ਗੁਰਮੁਖ ਰਿਆ ਸਮਾਈ। ਕਹਿੰਦੇ ਕੋਈ ਕੋਈ ਗੁਰਮੁਖ ਨੇ ਉਸ ਅਕਾਲ ਪੁਰਖ ਦਾ ਗਿਆਨ ਜਿਹੜੇ ਉਹ ਨਾਦ ਦੁਆਰਾ ਉਹਨਾਂ ਨੂੰ ਗਿਆਨ ਮਿਲਦਾ ਹੈ, ਉਹਨੂੰ ਸੋਝੀ ਆਉਂਦੀ ਹੈ ਨਾਦ ਦੀ। ਤੇ ਕਈ ਵੇਦਾਂ ਦੁਆਰਾ ਉਸ ਗੁਰਮੁਖ ਨੇ ਜਿਹੜੇ ਉਹ ਵੇਦਾਂ ਦੀ ਵਿਚਾਰ ਕਰਕੇ ਮਤਲਬ ਉਸ ਅਕਾਲ ਪੁਰਖ ਵਿੱਚ ਗੁਰਮੁਖ ਰਿਹਾ ਸਮਾਈ, ਉਹਦੇ ਨਾਲ ਵਾਹਿਗੁਰੂ ਜੀ ਜੋ ਉਹਨਾਂ ਨੂੰ ਗਿਆਨ ਮਿਲਦਾ ਹੈ ਨਾਦੰ ਦੇ ਵਿੱਚੋਂ ਤੇ ਵੇਦਾਂ ਦੇ ਵਿੱਚੋਂ। ਇੱਕ ਨਾਦ ਅਵਸਥਾ, ਇੱਕ ਵੇਦ ਅਵਸਥਾ, ਇੱਕ ਲਿਵ ਦੀ ਹੈ। ਤਾਂ ਵਾਹਿਗੁਰੂ ਜੀ ਦੋਏ ਲਿਵ ਤੇ ਧਾਤ ਵੈਸੇ ਤਾਂ ਉਹ ਇੱਕ ਵੱਖਰਾ ਕਨਸੈਪਟ ਆ, ਪਰ ਇੱਥੇ ਮਾਲਕ ਨੇ ਆਪਾਂ ਨੂੰ ਸਮਝਾਇਆ ਗੁਰਮੁਖ ਨਾਦੰ ਗੁਰਮੁਖ ਵੇਦੰ। ਕਹਿੰਦੇ ਇਹ ਸਾਡੇ ਨਾਮ ਦਾ ਜਿਹੜਾ ਗਿਆਨ ਆ, ਇਹ ਸਾਨੂੰ ਵੇਦਾਂ ਦੇ ਪ੍ਰਤੀ ਵੀ ਪਤਾ ਲੱਗਦਾ, ਤੇ ਜਿਹੜੀ ਅੰਦਰਲੀ ਖੇਡ ਆ ਉਹ ਵਾਹਿਗੁਰੂ ਜੀ ਨਾਦ ਦੇ ਦੁਆਰਾ ਸਾਨੂੰ ਪ੍ਰਤੀਤ ਮਾਲਕ ਪ੍ਰਾਪਤ ਕਰਾਉਂਦੇ ਨੇ। ਤੇ ਗੁਰਮੁਖ ਰਿਆ ਸਮਾਈ, ਫਿਰ ਜਦੋਂ ਪ੍ਰੀਤ ਪੈ ਜਾਂਦੀ ਆ ਇਹ ਗਿਆਨ ਦੁਆਰਾ, ਫਿਰ ਉਹ ਹਰੀ ਸਭ ਥਾਈਂ ਵਿਆਪਕ ਦਿਸਦਾ ਸਾਨੂੰ, ਉਹ ਹਰ ਇੱਕ ਜਗ੍ਹਾ ਫਿਰ ਵਿਆਪਕ ਦਿਸਦਾ। ਅਕਾਲ ਪੁਰਖ ਵਾਹਿਗੁਰੂ ਸਭ ਥਾਈਂ ਵਿਆਪਕ ਆ। ਉਹ ਗੁਰੂ ਦੀ ਰਾਹੀਂ ਸਾਨੂੰ ਗਿਆਨ ਆਊਗਾ ਵਾਹਿਗੁਰੂ ਜੀ। ਗੁਰੂ ਚਾਹੇ ਉਹ ਵੇਦਾਂ ਦੁਆਰਾ ਆਵੇ, ਚਾਹੇ ਨਾਦਾਂ ਦੁਆਰਾ, ਜੋ ਅਸੀਂ ਸਾਨੂੰ ਜਦੋਂ ਅਸੀਂ ਖੋਜ ਕਰਾਂਗੇ ਅੰਦਰ ਦੀ ਨਾ, ਫਿਰ ਇਹ ਗਿਆਨ ਆਉਂਦਾ ਹੈ। ਜਦੋਂ ਗਿਆਨ ਆਊਗਾ ਫਿਰ ਵਾਹਿਗੁਰੂ ਜੀ ਸਾਨੂੰ ਅਸੀਂ ਗੁਰਮੁਖ ਰਿਆ ਸਮਾਈ ਵਾਲੀ ਅਵਸਥਾ ਦੇ ਵਿੱਚ ਫਿਰ ਮਾਲਕ ਸਾਨੂੰ ਸਮਝ ਆਉਣ ਲੱਗ ਜਾਂਦੇ ਨੇ ਵੀ ਗੁਰੂ ਅਕਾਲ ਪੁਰਖ ਵਾਹਿਗੁਰੂ ਤਾਂ ਸਭ ਥਾਈਂ ਵਿਆਪਕ ਨੇ। ਫਿਰ ਇਹ ਆਮ ਪ੍ਰਤੀਤ ਹੋਣ ਲੱਗ ਜਾਂਦਾ। ਅੱਗੇ ਅਕਾਲ ਪੁਰਖ ਸਮਝਾ ਰਹੇ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰੂ ਹੀ ਵਾਹਿਗੁਰੂ ਜੀ, ਜਿਵੇਂ ਪਹਿਲਾਂ ਹਿੰਦੂ ਧਰਮਾਂ ਦੇ ਨਾ ਇਹ ਤਿੰਨ ਦੇਵਤੇ ਮੰਨੇ ਗਏ ਨੇ, ਆਪਣਾ ਸ਼ਿਵ ਜੀ ਤੇ ਬ੍ਰਹਮਾ ਤੇ ਵਿਸ਼ਨੂੰ। ਪਰ ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਨੇ ਗੁਰੂ ਹੀ ਸਾਡੇ ਲਈ ਸ਼ਿਵ ਹੈ ਤੇ ਗੁਰੂ ਹੀ ਸਾਡੇ ਲਈ ਗੋਰਖ ਆ ਕਹਿੰਦੇ, ਤੇ ਬ੍ਰਹਮਾ ਕਹਿੰਦੇ ਜਿਵੇਂ ਬ੍ਰਹਮਾ, ਤੇ ਗੁਰੂ ਹੀ ਸਾਡੇ ਲਈ ਕਹਿੰਦੇ ਮਾਈ ਵਾਲੀ ਪਾਰਵਤੀ। ਜੇ ਹੋ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਾ ਜਾਈ। ਮਤਲਬ ਵਾਹਿਗੁਰੂ ਜੀ ਗਿਆਨ ਦੁਆਰਾ ਸਾਨੂੰ ਸਮਝ ਆਉਂਦੀ ਆ ਕਿ ਜਿਹੜਾ ਗੁਰੂ ਆ ਉਹੀ ਸਾਡਾ ਸਭ ਕੁਝ ਕਰਨ ਵਾਲਾ ਹੈ, ਉਹੀ ਸਾਨੂੰ ਰਿਜ਼ਕ ਦੇ ਰਿਹਾ, ਉਹੀ ਸਾਨੂੰ ਜਨਮ ਦੇ ਰਿਹਾ, ਉਹੀ ਸਾਡਾ ਅੰਤ ਨੂੰ ਨਾਸ਼ ਕਰਨ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਜੀ ਹੀ ਹਨ, ਗੁਰੂ ਜੀ ਹੀ ਹਨ। ਜੇ ਹੋ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਾ ਜਾਏ। ਕਹਿੰਦੇ ਉਂਝ ਇਸ ਅਕਾਲ ਪੁਰਖ ਦੇ ਹੁਕਮ ਨੂੰ ਜੇ ਮੈਂ ਸਮਝ ਵੀ ਲਵਾਂ ਤਾਂ ਵੀ ਕਹਿੰਦੇ ਉਹਦਾ ਵਰਣਨ ਕਰ ਨਹੀਂ ਸਕਦਾ, ਨਹੀਂ ਕਰ ਸਕਦੇ ਅਸੀਂ। ਅਕਾਲ ਪੁਰਖ ਦੇ ਹੁਕਮ ਦਾ ਵਾਹਿਗੁਰੂ ਜੀ ਉਹਦਾ ਦੱਸਿਆ ਨਹੀਂ ਜਾ ਸਕਦਾ, ਉਹਦਾ ਕਥਨ ਨਹੀਂ ਕੀਤਾ ਜਾ ਸਕਦਾ। ਕਹਿੰਦੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਸਮਝਣਾ ਵੀ ਬੜਾ ਔਖਾ ਹੈ ਜੋ ਉਹਦਾ ਹੁਕਮ ਚੱਲ ਰਿਹਾ ਹੈ। ਗੁਰਾ ਇੱਕ ਦੇ ਬੁਝਾਈ, ਕਹਿੰਦੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ, ਤੇਰੇ ਅੱਗੇ ਕਹਿੰਦੇ ਮੇਰੀ ਨਿਮਾਣੇ ਦੀ ਹੀ ਅਰਦਾਸ ਬੇਨਤੀ ਆ ਕਿ ਮੈਨੂੰ ਇੱਕ ਸਮਝ ਦੇ। ਹੁਣ ਧੰਨ ਸਾਹਿਬ ਸ੍ਰੀ ਗੁਰੂ ਦੇਖੋ ਨਾਨਕ ਦੇਵ ਜੀ ਇੱਥੇ ਕਿੰਨੀ ਸਭ ਕੁਛ ਅਕਾਲ ਪੁਰਖ ਦਾ ਬਿਆਨ ਕਰਕੇ ਕਿੰਨੀ ਨਿਮਰਤਾ ਦੇ ਵਿੱਚ ਆ ਕੇ ਇੱਥੋਂ ਫਿਰ ਅਕਾਲ ਪੁਰਖ ਨੂੰ ਕਹਿ ਰਹੇ ਨੇ, ਕਹਿੰਦੇ ਮੈਨੂੰ ਇੱਕ ਸਮਝ ਦਿਓ। ਕਿਹੜੀ ਸਮਝ ਮੰਗ ਰਹੇ ਨੇ ਮਾਲਕ? ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਏ। ਕਹਿੰਦੇ ਕਿ ਜਿਹੜਾ ਸਭਨਾ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੇ, ਇੱਕ ਰੱਬ ਹੈ, ਮੈਂ ਉਸ ਨੂੰ ਭੁਲਾ ਨਾ ਦਿਆਂ, ਕਹਿੰਦੇ ਭੁੱਲ ਨਾ ਜਾਵਾਂ ਉਸ ਅਕਾਲ ਪੁਰਖ ਨੂੰ। ਦੇਖੋ ਕਿੰਨੀ ਮਾਲਕ ਨੇ ਸਾਨੂੰ ਨਿਮਰਤਾ ਵੀ ਇੱਥੇ ਦੱਸੀ ਹੈ ਵੀ ਨਿਮਰਤਾ ਦੇ ਵਿੱਚ ਕਿੱਦਾਂ ਰਹਿਣਾ। ਅਸੀਂ ਚਾਰ ਗੱਲਾਂ ਗਿਆਨ ਦੀਆਂ ਗੱਲਾਂ ਕਰਕੇ ਸਾਨੂੰ ਹੰਕਾਰ ਨਹੀਂ ਭੋਰਾ ਹੋਣਾ ਚਾਹੀਦਾ। ਅਕਾਲ ਪੁਰਖ ਵਾਹਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਰੂਪ ਉਹ ਖੁਦ ਇੰਨਾ ਕੁਝ ਬਿਆਨ ਕਰਕੇ ਸਾਨੂੰ ਸਮਝਾ ਕੇ ਗਿਆਨ ਦਾ ਚਾਨਣ ਦੇ ਕੇ ਉਹ ਵਾਹਿਗੁਰੂ ਜੀ ਫਿਰ ਲਾਸਟ ਦੇ ਵਿੱਚ ਨਿਮਰਤਾ ਦੇ ਵਿੱਚ ਆ ਕੇ ਸਮਝਾ ਰਹੇ ਨੇ। ਕਹਿੰਦੇ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਜੋ ਸਭ ਦਾਤਾਂ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਨੇ, ਮੈਂ ਉਸ ਨੂੰ ਵਾਹਿਗੁਰੂ ਜੀ ਕਹਿੰਦੇ ਭੁਲਾ ਨਾ ਦੇਵਾਂ। ਸੋ ਮਾਲਕ ਨੇ ਵਾਹਿਗੁਰੂ ਜੀ ਜਿੰਨੀ ਕੋ ਮਤ ਬੁੱਧ ਸਮਝ ਬਖਸ਼ੀ ਅਕਾਲ ਪੁਰਖ ਵਾਹਿਗੁਰੂ ਜੀ ਨੇ, ਸੋ ਸ਼ਬਦ ਦੀ ਵਿਚਾਰ ਇਹ ਵਾਹਿਗੁਰੂ ਜੀ ਪੰਜਵੀਂ ਪੌੜੀ ਹੋਈ ਆ। ਸੋ ਮਾਲਕ ਕਿਰਪਾ ਕਰੇ ਇੱਦਾਂ ਹੀ ਹੁਣ ਆਪਾਂ ਲੜੀਵਾਰ ਮਾਲਕ ਦਇਆ ਕਰਕੇ ਇਸ ਸ਼ਬਦ ਦੀ ਵਿਚਾਰ ਨਿਰੰਤਰ ਚਲਾਉਂਦੇ ਰਹਿਣ।